ਆਪ ਕਾਂਗਰਸ ਦਾ ਗੱਠਜੋੜ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇਸ ਵੇਲੇ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਵੀ ਕੀ ਦੋਵੇਂ ਧਿਰਾਂ ਗੱਠਜੋੜ ਕਰ ਲੈਣਗੀਆਂ। ਦੋਵੇਂ ਧਿਰਾਂ ਜਿਹੜੀਆਂ ਇੱਕ ਦੂਸਰੇ ਦੇ ਖਿਲਾਫ ਵੱਧ ਚੜ੍ਹ ਕੇ ਬੋਲਦੀਆਂ ਨਜ਼ਰ ਆਉਂਦੀਆਂ ਸੀ, ਭਾਵੇਂ ਉਹ aam aadmi party ਹੋਵੇ ਭਾਵੇਂ ਕਾਂਗਰਸ ਹੋਵੇ, ਦੋਵੇਂ ਧਿਰਾਂ ਇੱਕ ਦੂਸਰੇ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾਉਂਦੀਆਂ ਨਜ਼ਰ ਆਉਂਦੀਆਂ ਰਹੀਆਂ ਨੇ। ਪਰ ਕੀ ਹੁਣ ਇਹ ਦੋਵੇਂ ਧਿਰਾਂ ਗੱਠਜੋੜ ਕਰ ਲੈਣਗੀਆਂ ਲੋਕ ਸਭਾ ਚੋਣਾਂ ਵਾਸਤੇ? ਜਿਵੇਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਇੱਕ ਨਿਸ਼ਾਨੇ ਦੇ ਵਾਸਤੇ ਰਲ ਕੇ ਕੰਮ ਕੀਤਾ ਜਾਵੇਗਾ, ਇਹ ਸਵਾਲ ਖੜਾ ਹੋ ਰਿਹਾ ਔਰ ਉਸੇ ਸਵਾਲ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜਵਾਬ ਦਿੰਦੇ ਨਜ਼ਰ ਆ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਦੋਵੇਂ ਧਿਰਾਂ ਮਿਲ ਗਈਆਂ। ਚੰਡੀਗੜ੍ਹ ਮੇਅਰ ਇਲੈਕਸ਼ਨ ਦੇ ਵਾਸਤੇ aam aadmi party ਤੇ ਕਾਂਗਰਸ ਰਲ ਕੇ ਚੋਣ ਲੜਨ ਜਾ ਰਹੇ ਨੇ ਔਰ ਉਸੇ ਦੇ ਵਿੱਚ ਅੱਜ ਉਹਨਾਂ ਦੀ ਇਲੈਕਸ਼ਨ ਹੈਗੀ, ਅੱਜ ਮੇਅਰ ਦੀ ਚੋਣ ਹੋਵੇਗੀ, ਉਸੇ ਨੂੰ ਲੈ ਕੇ ਵਿਵਾਦ ਬਣਿਆ ਹੋਇਆ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਉਹੀ ਹਾਲਾਤ ਬਣਨਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਦਾ ਪੁਰਜ਼ੋਰ ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਹੈਗੇ ਨੇ, ਪੰਜਾਬ ਦੇ ਕੀ ਹਾਲਾਤ ਨੇ, ਪੰਜਾਬ ਨੂੰ ਕਿਸ ਤਰ੍ਹਾਂ ਆਪਰੇਟ ਕਰਨਾ ਇਹ ਅਸੀਂ ਜਾਣਦੇ ਹਾਂ। ਚੰਡੀਗੜ੍ਹ ਵਿੱਚ ਜੋ ਹੋ ਰਿਹਾ ਉਹਨਾਂ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪਰ ਕੀ ਪੰਜਾਬ ਦੇ ਵਿੱਚ ਗੱਠਜੋੜ ਲਈ ਹਾਮੀ ਭਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਾਂ ਨਹੀਂ, ਇਹ ਜਾਣਨਾ ਜ਼ਰੂਰੀ ਹੈ ਔਰ ਉਸ ਵਾਸਤੇ ਆਓ ਸੁਣਦੇ ਹਾਂ ਕਿ ਉਹ ਬੋਲੇ ਕੀ ਨੇ।
ਕਿਉਂਕਿ ਇਹ ਕੋਈ ਚੁਣਾਵ ਨਹੀਂ ਹੋ ਰਿਹਾ ਕਿ ਚੁਣਾਵ ਦੇ ਵਿੱਚ ਸੀਟਾਂ ਵੰਡ ਲਈਆਂ ਗਈਆਂ ਕਾਂਗਰਸ ਪਾਰਟੀ ਨੇ ਔਰ aam aadmi party ਨੇ। ਹਾਲਾਂਕਿ ਚੰਡੀਗੜ੍ਹ ਯੂਨਿਟ ਅਲੱਗ ਹੈ, ਉਹਨਾਂ ਨੇ ਹਰ ਪ੍ਰਦੇਸ਼ ਦਾ ਮੁੱਦਾ ਅਲੱਗ ਹੈ, ਹਰ ਦੇਸ਼ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦਾ ਮੁੱਦਾ ਅਲੱਗ ਹੈ। ਉਹਨਾਂ ਨੇ ਕੋਈ ਚੁਣਾਵ ਇਕੱਠੇ ਨਹੀਂ ਲੜ ਰਹੇ। ਕਾਈਂਡਲੀ ਅੰਡਰਸਟੈਂਡ, ਇੱਕ ਹੋਰ ਦੇਸ਼ ਵਿਰੋਧੀ ਤਾਕਤ ਹੈ ਬਹੁਤ ਵੱਡੀ ਬੀਜੇਪੀ, ਉਹਨੂੰ ਰੋਕਣ ਵਾਸਤੇ ਮੈਂ ਹਾਲਾਂਕਿ ਆਮ ਨੋਬਡੀ ਉਹਦੇ ਚ ਕਮੈਂਟ ਕਰਾਂ, ਉਹਨਾਂ ਨੇ ਇਕੱਠੇ ਹੋ ਕੇ ਕੋਈ ਆਪਦੇ ਕੀ ਉਹਨਾਂ ਦੇ ਮਨ ਵਿੱਚ ਗੱਲ ਹੈ ਕਿ ਇੱਕ ਵਾਰੀ ਪਹਿਲਾਂ ਇਹਨਾਂ ਨਾਲ ਨਿਬੜ ਲਈਏ ਜਾਂ ਕੀ ਉਹਨਾਂ ਨੇ ਸੋਚਿਆ ਹੋਵੇਗਾ ਔਰ ਕੀਤਾ ਹੋਵੇਗਾ। ਔਰ ਚੰਡੀਗੜ੍ਹ ਕੀ ਕਰਦਾ ਜਾਂ ਨਹੀਂ ਕਰਦਾ ਉਹਦਾ ਸਾਡੇ ਤੇ ਕੀ ਅਸਰ ਹੈ, ਅਸੀਂ ਦੇਖਣਾ ਪੰਜਾਬ ਵਾਲਿਆਂ ਨੇ ਕੀ ਕਰਨਾ ਜਾਂ ਨਹੀਂ ਕਰਨਾ।
ਰਾਜਾ ਜੀ, ਰਾਘਵ ਰਾਘਵ ਚੱਢਾ
ਨਾਲੇ ਉਹ ਨਾਲੇ ਉਹ ਦੇਖੋ, ਨਾਲੇ ਉਹ ਉਹਨਾਂ ਨੇ ਕੋਈ ਇਹ ਨਹੀਂ ਨਾ ਵੀ ਐਮਸੀ ਅੱਧੇ ਉਹ ਲੜੇ ਜਾਂ ਉਹ ਲੜੇ, ਅਸੀਂ ਐਮਸੀ ਲੜੇ, ਇਸ ਗੱਲ ਦਾ ਕੋਈ ਸਮਝੌਤਾ ਨਹੀਂ ਹੋਇਆ। ਇਹ ਹੋਇਆ ਵੀ ਮੇਅਰ ਬਣਨਾ, ਕਿਉਂਕਿ ਬੀਜੇਪੀ ਜ਼ਾਸਤੀ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਬੰਦੇ ਚੱਕ ਕੇ ਲੈ ਗਈ ਹੈ, ਧੱਕੇ ਨਾਲ ਆਪਦਾ ਮੇਅਰ ਬਣਾਉਣੇ ਚਾਹੁੰਦੇ ਹੈ, ਫਿਗਰ ਕੋਈ ਹੋਰ ਹੈ ਬਣਾਉਣਾ, ਉਹ ਮੇਅਰ ਚਾਹੁੰਦੇ ਹੈ।
ਥੋੜਾ ਥੱਲੇ ਕਰ ਲਓ ਯਾਰ ਮਾਈਕ।
ਕਈ ਵਾਰੀ ਜਦੋਂ ਕਿਸੇ ਵਿਅਕਤੀ ਨਾਲ ਜ਼ਾਸਤੀ ਹੁੰਦੀ ਹੈ ਤਾਂ ਫਿਰ ਸਾਰੇ ਉਹਦੇ ਨਾਲ ਖੜ ਜਾਂਦੇ ਆ, ਜਿਵੇਂ ਅੱਜ ਖਹਿਰਾ ਸਾਹਿਬ ਦੇ ਨਾਲ ਸਾਰੇ ਖੜ ਜਾਂਦੇ।
ਪਰ ਰਾਘਵ ਚੱਢੇ ਦਾ ਬਿਆਨ ਆਇਆ ਜੀ, ਅ, ਇੰਡੀਆ ਗੱਠਜੋੜ ਜਿਹੜਾ ਹੋਇਆ ਚੰਡੀਗੜ੍ਹ ਦੇ ਵਿੱਚ, ਵੀ ਪੂਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਗਠਬੰਧਨ ਨੂੰ ਸਫਲਤਾ ਮਿਲੇਗੀ।
ਯਾਰ, ਰਾਘਵ ਚੱਢਾ ਜੀ ਦਾ ਬਿਆਨ ਆਇਆ ਤਾਂ ਮੈਂ ਹੁਣ ਰਾਘਵ ਚੱਢਾ ਜੀ ਦੇ ਬਿਆਨ ਤੇ ਕੀ ਟਿੱਪਣੀ ਕਰਾਂ?
ਸਰ, ਭੁਪਿੰਦਰ ਸਿੰਘ
ਉਹ ਉਹਨਾਂ ਨੇ ਚੰਡੀਗੜ੍ਹ ਦੀ ਗੱਲ ਕੀਤੀ ਹੈ ਤਾਂ ਉਹ ਠੀਕ ਹੈ।
ਨਹੀਂ, ਉਹਨਾਂ ਪੂਰੇ ਪੰਜਾਬ ਦੀ ਗੱਲ ਕੀਤੀ।
ਹੁਣ ਕੱਲ ਨੂੰ ਮਾਨ ਸਾਹਿਬ, ਕੱਲ ਨੂੰ bhagwant mann ਜੀ ਨੇ ਇਸ ਬਾਰੇ ਕੀ ਕਿਹਾ ਹੈ ਔਰ ਜਾਂ ਰਾਘਵ ਚੱਢਾ ਜੀ ਨੇ ਕੀ ਕਿਹਾ, ਉਹ ਤੁਸੀਂ ਉਹਨਾਂ ਨੂੰ ਤੁਸੀਂ।
Subscribe to One India channel and never miss an update.